ਗੋਦੀ ਮੀਡੀਆ ਨੇ ਆਹ ਝੂਠੀ ਵੀਡੀਓ, ਗਲਤ ਵੀਡੀਓ ਖੂਬ ਵਿਖਾਈ ਤੇ ਹੁਣ ਇਹਦਾ ਜ਼ੋਰਦਾਰ ਵਿਰੋਧ ਹੋਇਆ। ਪਰ ਗੋਦੀ ਮੀਡੀਆ ਨੇ ਆਹ ਗ੍ਰਹਿ ਮੰਤਰੀ ਅਮਿਤ ਸ਼ਾਹ ਵਾਲੀ ਸੱਚੀ ਵੀਡੀਓ ਦੀ ਅਸਲੀਅਤ ਨਹੀਂ ਵਿਖਾਈ, ਜਦੋਂ ਕਿ ਵਿਖਾਉਣੀ ਚਾਹੀਦੀ ਸੀ। ਹੁਣ ਇਹਨਾਂ ਦੋਵਾਂ ਵੀਡੀਓ ਦੀ ਅਸਲੀ ਸੱਚਾਈ ਮੈਂ ਤੁਹਾਨੂੰ ਦਿਖਾਉਣੀ ਹੈ। ਆਹ ਇੱਕ ਵੀਡੀਓ ਹੈ, ਦੇਖੋ, ਇੱਕ ਵਿਨੇ ਜਿਹੜਾ ਲੈਫਟੀਨੈਂਟ ਸੀ, ਜਿਹੜਾ ਉੱਥੇ ਅੱਤਵਾਦੀਆਂ ਦੇ ਉਸ ਦਰਦਨਾਕ ਹਮਲੇ ਦੇ ਵਿੱਚ ਮਾਰਿਆ ਗਿਆ, ਉਹਦੇ ਨਾਂ ਦੇ ਉੱਪਰ ਬਿਨਾਂ ਪੁਣਛਣ ਕੀਤੇ, ਬਿਨਾਂ ਪੜਤਾਲ ਕੀਤੇ ਆਹ ਇੱਕ ਵੀਡੀਓ ਗੋਦੀ ਮੀਡੀਆ ਨੇ ਖੂਬ ਵਿਖਾਈ ਹੈ। ਨਾਲ ਇੱਕ ਬਹੁਤ ਵੱਡਾ ਮੁੱਦਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਧਰਮ ਪੁੱਛ ਕੇ ਮਾਰਿਆ, ਧਰਮ ਪੁੱਛ ਕੇ ਮਾਰਿਆ, ਧਰਮ ਪੁੱਛ ਕੇ ਮਾਰਿਆ। ਜਿਹੜੀ ਇੱਕ ਧਾਰਮਿਕ ਨਫ਼ਰਤ ਨਹੀਂ ਫੈਲਾਉਣੀ ਚਾਹੀਦੀ, ਪੂਰੀ ਕੋਸ਼ਿਸ਼ ਕੀਤੀ ਉਹਦੀ। ਤੇ ਨਾਲ ਆਹ ਦਿਖਾਈ ਵੀਡੀਓ। ਮੀਡੀਆ ਨੇ ਭਾਵੁਕ ਕਰ ਕਰਕੇ ਉਹ ਮੁੱਦਾ ਭੜਕਾਇਆ ਨਫ਼ਰਤ ਦਾ। ਕਹਿੰਦੇ ਕਿ ਆਹ ਉਹ ਵਿਨੇ ਜਿਹੜਾ ਲੈਫਟੀਨੈਂਟ ਹੈ ਤੇ ਉਹਦੀ ਘਰਵਾਲੀ, ਉਹਨਾਂ ਦੇ ਉੱਪਰ ਗੋਲੀਆਂ ਚੱਲਣ ਤੋਂ ਕੁਝ ਪਲ ਪਹਿਲਾਂ ਦੀ ਵੀਡੀਓ। ਗੋਦੀ ਮੀਡੀਆ ਇਹਨੂੰ ਕਹਿੰਦਾ ਰਿਹਾ, ਗੋਦੀ ਮੀਡੀਆ ਕਹਿੰਦਾ ਰਿਹਾ ਕਿ देखिए, कुछ पल पहले ये इतने खुश थे और ये उनकी ਵੀਡੀਓ ਹੈ। ਪਰ ਅਸਲੀਅਤ ਇਹ ਨਹੀਂ ਸੀ। ਕੋਈ ਪੜਤਾਲ ਨਹੀਂ ਕੀਤੀ, ਕੋਈ ਪੁਣਛਣ ਨਹੀਂ ਕੀਤੀ, ਕਿਸੇ ਹੋਰ ਦੀ ਚੱਕ ਕੇ ਵੀਡੀਓ ਤੇ ਉਸ ਦਰਦਨਾਕ ਹਮਲੇ ਦੇ ਵਿੱਚ ਮਾਰੇ ਗਏ ਵਿਨੇ ਦੇ ਨਾਂ ਤੇ ਵਿਖਾ ਦਿੱਤੀ ਗਈ। ਪਰ ਹੁਣ ਪਹਿਲਾਂ ਤਾਂ ਜਿਨ੍ਹਾਂ ਦੀ ਇਹ ਅਸਲੀ ਵੀਡੀਓ ਹੈ, ਉਹ ਜੋੜਾ ਸਾਹਮਣੇ ਆਇਆ। ਉਹਨਾਂ ਦੀ ਆਹ ਵੀਡੀਓ ਹੈ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਈ ਹੈ। ਇਹ ਕੁੜੀ ਬੋਲੀ ਹੈ, ਨਾਲ ਉਹਦੇ ਉਹ ਮੁੰਡਾ ਬੋਲਿਆ। ਉਹ ਕਹਿੰਦੇ ਕਿ ਦੇਖੋ, ਤੁਸੀਂ ਨਜਾਇਜ਼ ਸਾਡਾ ਜਲੂਸ ਕੱਢਤਾ, ਇਹ ਅਸੀਂ ਤਾਂ ਮਾਰੇ ਹੀ ਨਹੀਂ ਗਏ, ਅਸੀਂ ਤਾਂ ਜਿੰਦਾ ਹੈ। ਤੇ ਸਾਡੀ ਵੀਡੀਓ ਗੋਦੀ ਮੀਡੀਆ ਨੇ ਦਿਖਾ ਦਿਖਾ ਕੇ ਤੇ ਇਹ ਮੁੱਦਾ ਬਣਾਤਾ ਵੀ ਆਹ ਮਾਰੇ ਗਏ ਵਿਅਕਤੀਆਂ ਦੀ ਵੀਡੀਓ ਹੈ, ਪਰ ਉਹ ਕਹਿੰਦੇ ਅਸੀਂ ਤਾਂ ਜਿੰਦਾ ਹੈ। ਤੇ ਜਿਨ੍ਹਾਂ ਦਾ ਪੁੱਤ ਵਿਨੇ ਉੱਥੇ ਮਾਰਿਆ ਗਿਆ, ਉਹਦੀ ਭੈਣ ਨੇ ਵੀ ਸਖਤ ਵਿਰੋਧ ਕੀਤਾ। ਆ ਉਹਦੀ ਵੀਡੀਓ ਹੈ, ਉਸ ਕੁੜੀ ਦੀ, ਜਿਹੜੀ ਵਿਰੋਧ ਕਰ ਰਹੀ ਹੈ ਵੀ ਪਹਿਲਾਂ ਪੜਤਾਲ ਕਰ ਲਓ, ਪਹਿਲਾਂ ਵੈਰੀਫਾਈ ਕਰ ਲਓ, ਫੇਕ ਵੀਡੀਓ ਤਾਂ ਨਾ ਚਲਾਓ। ਆਹ ਸੁਣ ਲਓ, ਉਹ ਜਿਹੜਾ ਵਿਨੇ ਉੱਥੇ ਜਿਹਦੀ ਡੈਥ ਹੋਈ ਆ, ਦਰਦਨਾਕ ਮੌਤ ਹੋਈ ਆ, ਉਹਦੀ ਭੈਣ ਨੇ ਕੀ ਵਿਰੋਧ ਕੀਤਾ।
वीडियो वायरल हुआ है जिसके अंदर कपल डांस कर रहा है, that is not Vinay and Himanshi। और भी कुछ छोटे छोटे फैक्ट्स हैं जो कि फॉल्स है। प्लीज, पहले आप फैक्ट की छानबीन कीजिए, घर वालों से पूछिए, उसके बाद ही कुछ ऐसे दिखाइए, कुछ फॉल्स इन्फॉर्मेशन मत दीजिए।
ਇਸੇ ਕਰਕੇ ਮੈਂ ਕਹਿਣਾ ਹੁੰਨਾ ਕਿ ਗੋਦੀ ਮੀਡੀਆ ਤੇ ਅੰਨ੍ਹਾ ਵਿਸ਼ਵਾਸ ਨਾ ਕਰਿਆ ਕਰੋ। ਇਹਨਾਂ ਕੋਲ ਸਟੂਡੀਓ ਵੱਡੇ ਨੇ, ਇਹਨਾਂ ਕੋਲ ਕੈਮਰੇ ਵੱਡੇ ਨੇ, ਇਹਨਾਂ ਕੋਲ ਜੁਗਾੜ ਵੱਡੇ ਨੇ, ਪਰ ਇਹਨਾਂ ਕੋਲ ਝੂਠ ਹੈ, ਝੂਠ ਹੈ, ਝੂਠ ਹੈ। ਮਸਾਲਾ ਪੇਸ਼ ਕਰਦੇ ਨੇ, ਝੂਠਾ ਮਸਾਲਾ, ਜਨਤਾ ਨੂੰ ਭਾਵੁਕ ਕਰਕੇ ਗੁੰਮਰਾਹ ਕਰ ਦਿੰਦੇ ਨੇ। ਜੋ ਸੱਚ ਦਿਖਾਉਣਾ ਚਾਹੀਦਾ ਉਹ ਦਿਖਾਉਂਦੇ ਨਹੀਂ, ਜੋ ਦਿਖਾਉਣਾ ਨਹੀਂ ਚਾਹੀਦਾ ਉਹਨੂੰ ਪੂਰਾ ਭੜਕਾਉਂਦੇ ਨੇ। ਹੁਣ ਆਹ ਇੱਕ ਵੀਡੀਓ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੀ। ਜਦੋਂ ਉੱਥੇ ਇਹ ਦਰਦਨਾਕ ਘਟਨਾ ਵਾਪਰੀ ਹੈ ਤਾਂ ਉਸ ਤੋਂ ਬਾਅਦ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਮਣੀਪੁਰ ਦੇ ਵਿੱਚ ਇੰਨਾ ਕੁਝ ਹੋਇਆ ਉੱਥੇ ਜਾ ਕੇ ਨਹੀਂ ਵੜੇ ਤੇ ਇੱਥੇ ਤੁਰੰਤ ਚਲੇ ਗਏ। ਜਾਣਾ ਚਾਹੀਦਾ ਸੀ, ਗਏ। ਉੱਥੇ ਜਾ ਕੇ ਆ ਤੁਸੀਂ ਵੀਡੀਓ ਦੇਖੋ, ਉੱਥੇ ਜਦ ਮ੍ਰਿਤਕ ਭੈਣਾਂ ਭਰਾ ਜਿਹੜੇ ਸਾਡੇ ਉੱਥੇ ਮਾਰੇ ਗਏ, ਉਹਨਾਂ ਦੀਆਂ ਜਿੱਥੇ ਲਾਸ਼ਾਂ ਦਾ ਢੇਰ ਲੱਗਾ ਸੀ ਨਾ, ਉੱਥੇ ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਗਏ ਤਾਂ ਲਾਲ ਗਲੀਚੇ ਵਿਛਾ ਕੇ, ਲਾਲ ਚਾਦਰਾਂ ਵਿਛਾ ਕੇ ਉੱਥੋਂ ਤੱਕ ਉਹਨਾਂ ਨੂੰ ਲਿਜਾਇਆ ਗਿਆ, ਰੈੱਡ ਕਾਰਪੈਟ ਵਿਛਾ ਕੇ ਲਿਜਾਇਆ ਗਿਆ ਤੇ ਪਾਸੇ ਬੜੀਆਂ ਰੰਗਦਾਰ ਚਾਨਣੀਆਂ ਲਾਈਆਂ ਗਈਆਂ। ਹੁਣ ਇਹ ਦੇਖੋ, ਜਦੋਂ ਇੰਨਾ ਦਰਦਨਾਕ ਹਾਦਸਾ ਹੋਇਆ ਹੋਵੇ, ਦਰਦਨਾਕ ਮੌਤਾਂ ਹੋਈਆਂ ਹੋਣ, ਤਾਂ ਉੱਥੇ ਜੇ ਭਲਾ ਇਹ ਰੈੱਡ ਕਾਰਪੈਟ ਨਾ ਵਿਛਾਏ ਜਾਂਦੇ, ਇਹ ਲਾਲ ਗਲੀਚੇ ਨਾ ਵਿਛਾਏ ਜਾਂਦੇ ਜਿੱਥੋਂ ਤੁਰ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਉਣਾ ਸੀ, ਫਿਰ ਕੀ ਹੋ ਜਾਂਦਾ? ਹੁਣ ਸੜਕ ਤੇ ਵੀ ਤੁਰ ਕੇ ਬੰਦਾ ਆਉਂਦਾ ਹੀ ਆ, ਗਲੀਆਂ ਦੇ ਵਿੱਚ ਪੱਗ ਡੰਡੀਆਂ ਤੇ ਵੋਟਾਂ ਵੇਲੇ ਕਿਹੜਾ ਇਹਨਾਂ ਦੇ ਅੱਗੇ ਗਲੀਚੇ ਵਿਛੇ ਹੁੰਦੇ ਨੇ। ਹੁਣ ਬਿਨਾਂ ਰੈੱਡ ਕਾਰਪੈਟ ਵਿਛੇ ਜਾਣਾ ਚਾਹੀਦਾ ਸੀ, ਇਹ ਮੇਰੀ ਸੋਚ ਹੈ। ਮੌਕਾ ਦੇਖਣਾ ਹੁੰਦਾ, ਜਗ੍ਹਾ ਦੇਖਣੀ ਹੁੰਦੀ ਆ, ਸਥਿਤੀ ਵੇਖਣੀ ਹੁੰਦੀ ਆ। ਹੋ ਸਕਦਾ ਹੈ ਕਿ ਗ੍ਰਹਿ ਮੰਤਰੀ ਦੀ ਇਹ ਮੰਗ ਨਾ ਹੋਵੇ, ਪਰ ਜਿਹਨੇ ਵੀ ਇਹ ਪ੍ਰਬੰਧ ਕੀਤਾ, ਜਿਹੜੇ ਅਫਸਰਾਂ ਨੇ ਕੀਤਾ, ਗਏ ਕਿੱਥੇ? ਜਿੱਥੇ ਲਾਸ਼ਾਂ ਦਾ ਢੇਰ ਪਿਆ, ਉਹਨਾਂ ਲਾਸ਼ਾਂ ਦੇ ਉੱਪਰ ਫੁੱਲ ਮਾਲਾ ਚੜਾਉਣ ਦੇ ਲਈ ਅਮਿਤ ਸ਼ਾਹ ਗਏ ਤੇ ਰੈੱਡ ਕਾਰਪੈਟ ਵਿਛਾ ਵਿਛਾ ਕੇ ਉਹਨਾਂ ਨੂੰ ਲੈ ਕੇ ਗਏ, ਉਹਦੇ ਤੇ ਤੋਰ ਕੇ। ਉੱਥੇ ਕੋਈ ਪਹਿਲਾਂ ਦੀ ਰੈੱਡ ਪੱਗ ਡੰਡੀ ਨਹੀਂ ਬਣੀ, ਬਕਾਇਦਾ ਥੱਲੇ ਵਿਛਾ ਕੇ ਲੈ ਕੇ ਗਏ। ਬਿਲਕੁਲ ਗਲਤ ਹੈ, ਇਹ ਠੀਕ ਨਹੀਂਗਾ। ਮੈਨੂੰ ਪੱਕਾ ਪਤਾ ਹੈ, ਜੇ ਕਿਸੇ ਮੰਤਰੀ ਦੇ ਘਰ 'ਚ ਇਹ ਦਰਦਨਾਕ ਹਾਦਸਾ ਹੋਇਆ ਹੁੰਦਾ ਤਾਂ ਇਦਾਂ ਨਹੀਂ ਸੀ ਹੋਣਾ। ਜੇ ਕੀਤਾ ਵੀ ਜਾਂਦਾ ਤਾਂ ਇਹ ਗਲਤ ਸੀ। ਹਰ ਘਟਨਾ ਦੇ ਇੱਕ ਰੰਗ ਨੇ, ਇੱਕ ਮਰਿਆਦਾ ਹੈ, ਤੇ ਜੇ ਕੋਈ ਇਹਨਾਂ ਨਿਯਮਾਂ ਨੂੰ, ਇਹਨਾਂ ਰੂਲਸ ਨੂੰ ਨਹੀਂ ਮੰਨਦਾ ਤਾਂ ਉਹ ਵੱਖਰੀ ਗੱਲ ਹੈ, ਪਰ ਗ੍ਰਹਿ ਮੰਤਰੀ ਮੰਨਦੇ ਹੋਣਗੇ। ਪਰ ਤੁਸੀਂ ਦੇਖੋ, ਗ੍ਰਹਿ ਮੰਤਰੀ ਨੇ ਵੀ ਨਹੀਂ ਕਿਹਾ ਵੀ ਆਹ ਤੁਸੀਂ ਕੀ ਕੀਤਾ, ਵੀ ਰੈੱਡ ਕਾਰਪੈਟ ਵਿਛਾਈ ਬੈਠੇ ਤੁਸੀਂ, ਇਹ ਕਿਉਂ?
ਦੂਜੇ ਪਾਸੇ ਵੱਡਾ ਸਵਾਲ ਇਹ ਉੱਠਦਾ ਪਿਆ ਵੀ ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉੱਥੇ ਗਏ ਨੇ ਤਾਂ ਉੱਥੇ ਸੈਂਕੜੇ ਹਜ਼ਾਰਾਂ ਦੀ ਫੋਰਸ ਉਹਨਾਂ ਦੇ ਨਾਲ ਤੁਰ ਰਹੀ ਸੀ, ਸੈਂਕੜਿਆਂ ਦੀ ਗਿਣਤੀ 'ਚ ਫੋਰਸ ਉਹਨਾਂ ਦੇ ਅੱਗੇ ਪਿੱਛੇ ਗੱਡੀਆਂ 'ਚ ਵੀ ਤੇ ਜਦੋਂ ਉਹ ਤੁਰ ਕੇ ਗਏ ਉਦੋਂ ਵੀ। ਪਰ ਸਵਾਲ ਇਹ ਹੈ, ਗ੍ਰਹਿ ਮੰਤਰੀ ਵੀ ਇਸ ਦੇਸ਼ ਦਾ ਇੱਕ ਨਾਗਰਿਕ ਹੈ ਤੇ ਜਿਹੜੇ ਉੱਥੇ ਮਾਰੇ ਗਏ 27 ਜਣੇ ਤੇ ਜਿਹੜੇ 2000 ਉਸ ਵੈਲੀ ਦੇ ਮੈਦਾਨ 'ਚ ਸੀਗੇ ਜਦੋਂ ਇਹ ਗੋਲੀਆਂ ਅੰਨ੍ਹੇਵਾਹ ਚੱਲੀਆਂ, ਉਹ ਸਾਰੇ ਵੀ ਇਸ ਦੇਸ਼ ਦੇ ਨਾਗਰਿਕ ਨੇ, ਉਹ ਵੀ ਟੈਕਸ ਦਿੰਦੇ ਨੇ। ਜਿਹੜੀ ਲੱਖਾਂ ਦੀ ਤਾਦਾਦ 'ਚ ਪੁਲਿਸ ਫੋਰਸ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਫੌਜ ਭਾਰਤ ਨੇ ਰੱਖੀ ਹੈ, ਉਹਨਾਂ ਨੂੰ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ ਉਹ ਇਕੱਲੇ ਅਮਿਤ ਸ਼ਾਹ ਜੀ ਨਹੀਂ ਦਿੰਦੇ, ਉਹ ਸਾਰੇ ਲੋਕਾਂ ਤੋਂ ਟੈਕਸ ਇਕੱਠੇ ਕੀਤੇ ਜਾਂਦੇ ਆ। ਹਰ ਚੀਜ਼ ਤੇ ਟੈਕਸ ਲੱਗਦਾ, ਫਿਰ ਖਜ਼ਾਨੇ 'ਚ ਪੈਸਾ ਜਾਂਦਾ ਤੇ ਲੋਕਾਂ ਦੇ ਟੈਕਸਾਂ ਨਾਲ ਤਨਖਾਹ ਦਿੱਤੀ ਜਾਂਦੀ ਹੈ ਫੌਜ ਨੂੰ ਤੇ ਪੁਲਿਸ ਨੂੰ। ਤੇ ਫਿਰ ਜਿੱਥੇ 2-3 ਹਜ਼ਾਰ ਵਿਅਕਤੀ ਉਸ ਮੈਦਾਨ 'ਚ ਘੁੰਮਣ ਜਾਂਦਾ ਹੈ, ਡੇਲੀ 4, 5, 7 ਹਜ਼ਾਰ ਬੰਦਾ ਉੱਥੇ ਜਾਂਦਾ ਹੈ, 1500 2000 ਤਾਂ ਉੱਥੇ ਹੁੰਦਾ ਹੀ ਹੁੰਦਾ ਹਰ ਵੇਲੇ, ਤਾਂ ਉੱਥੇ ਫਿਰ ਸੁਰੱਖਿਆ ਮੁਲਾਜ਼ਮ ਕਿਉਂ ਨਹੀਂ ਲਾਏ ਗਏ? ਇੱਕ ਵੀ ਪੁਲਿਸ ਵਾਲਾ, ਇੱਕ ਵੀ ਫੌਜ ਵਾਲਾ ਉੱਥੇ ਮੌਜੂਦ ਕਿਉਂ ਨਹੀਂ ਸੀ ਜਦੋਂ ਇਹ ਦਰਦਨਾਕ ਘਟਨਾ ਵਾਪਰੀ ਹੈ? ਇਹ ਵੱਡਾ ਸਵਾਲ ਹੈ। ਹੁਣ ਜੇ ਅੱਜ ਮੋਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਫਲਾਣ ਕਰ ਦਾਂਗੇ, ਕਰਨਾ ਚਾਹੀਦਾ ਹੈ, ਕਰੋ। ਪਰ ਇਹ ਪਿੱਛੋਂ ਜਿਵੇਂ ਕਹਿੰਦੇ ਨੇ ਨਾ ਕਿ ਸੱਪ ਲੰਘੇ ਤੋਂ ਲੀਹ ਕੁੱਟਣ ਵਾਲੀ ਗੱਲ ਹੈ। ਪਹਿਲਾਂ ਉੱਥੇ ਸੁਰੱਖਿਆ ਕਿਉਂ ਨਹੀਂ ਸੀ? ਜਾਂ ਤਾਂ ਇਹ ਹੋਵੇ ਵੀ ਇਸ ਏਰੀਆ 'ਚ ਕੋਈ ਪ੍ਰੋਬਲਮ ਹੀ ਨਹੀਂ ਗੀ। ਪਹਿਲਗਾਮ ਉਹ ਏਰੀਆ ਹੈ ਜੰਮੂ ਕਸ਼ਮੀਰ ਦਾ ਜਿੱਥੇ ਭਾਰਤ ਸਰਕਾਰ ਇਹ ਮੰਨਦੀ ਹੈ ਕਿ ਉੱਥੇ ਬਹੁਤ ਵੱਡੀ ਪ੍ਰੋਬਲਮ ਹੈ, ਤਾਂ ਫਿਰ ਉੱਥੇ ਸੁਰੱਖਿਆ ਮੁਲਾਜ਼ਮ ਲੋਕਾਂ ਦੇ ਸੁਰੱਖਿਆ ਦੇ ਲਈ ਤੈਨਾਤ ਕਿਉਂ ਨਹੀਂ ਸੀ? ਭਾਰਤ ਦੀ ਫੌਜ ਦੇ ਵਿੱਚੋਂ 7 ਲੱਖ ਦੇ ਕਰੀਬ ਆਰਮੀ ਜਿਹੜੀ ਜੰਮੂ ਕਸ਼ਮੀਰ ਚ ਲਾਈ ਹੋਈ ਹੈ ਤੇ ਲੱਖਾਂ ਦੀ ਤਾਦਾਦ ਚ ਆਰਮੀ ਲੋਕਾਂ ਦੇ ਪੈਸੇ ਤੇ ਤਨਖਾਹਾਂ ਦੇ ਕੇ ਲਾਈ ਹੈ ਤੇ ਲੋਕਾਂ ਦੀ ਸੁਰੱਖਿਆ ਦੇ ਲਈ ਉੱਥੇ ਕੋਈ ਵੀ ਨਹੀਂ ਸੀ। ਕੀ ਇਹ ਹੈਰਾਨੀ ਦੀ ਗੱਲ ਨਹੀਂ? ਹੁਣ ਜਿਹੜੇ ਇਹ ਚਮਚੇ ਨੇ, ਜਿਹੜੇ ਇਹ ਭਗਤ ਨੇ, ਇਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਜਦੋਂ ਸੱਚੇ ਸਵਾਲ ਉਠਾਏ ਜਾਂਦੇ ਨੇ। ਕੀ ਲੋਕਤੰਤਰ ਦੇ ਵਿੱਚ, ਕੀ ਡੈਮੋਕ੍ਰੇਸੀ ਦੇ ਵਿੱਚ, ਕੀ ਜਮਹੂਰੀਅਤ ਦੇ ਵਿੱਚ ਲੋਕਾਂ ਨੂੰ ਸਵਾਲ ਪੁੱਛਣ ਦਾ ਕੋਈ ਅਧਿਕਾਰ ਨਹੀਂ? ਲੋਕ ਨਹੀਂ ਪੁੱਛ ਸਕਦੇ ਵੀ ਇਹ ਕੀ ਹੋ ਰਿਹਾ? ਹੁਣ ਦੇਖੋ, ਉੱਥੇ ਉਹਨਾਂ ਨੇ ਜਦੋਂ ਉਹ ਘਟੀਆ ਕਰਤੂਤ ਕੀਤੀ ਹੈ, ਜਿਹੜੇ ਵੀ ਉਹ ਆਏ ਸੀ, ਉਹਨਾਂ ਨੇ ਧਰਮ ਪੁੱਛਿਆ ਕਿ ਨਹੀਂ ਪੁੱਛਿਆ, ਇਹਦੀ ਹੁਣ ਤੱਕ ਕੋਈ ਵੀਡੀਓ ਜਾਂ ਕੁਝ ਨਹੀਂ ਸਾਹਮਣੇ ਆਇਆ। ਪਰ ਗੋਦੀ ਮੀਡੀਆ ਨੇ ਤੇ ਇੱਕ ਖਾਸ ਕਿਸਮ ਦੀ ਸਿਆਸਤ ਨੇ ਇਸ ਮੁੱਦੇ ਨੂੰ ਬਹੁਤ ਭੜਕਾਇਆ। ਪਰ ਸਵਾਲ ਇਹ ਆ, ਇਹ ਕਿਉਂ ਨਹੀਂ ਦੱਸਿਆ ਗਿਆ ਵੀ ਜਿਹੜਾ ਆਦਿਲ ਹੁਸੈਨ ਉੱਥੇ ਮੁਸਲਮ ਮੁੰਡਾ ਉਹਨਾਂ ਨਾਲ ਭਿੜਿਆ, ਬੰਦੂਕ ਖੋਹੀ ਉਹਨਾਂ ਦੀ ਵੀ ਤੁਸੀਂ ਨਿਹੱਥਿਆਂ ਦੀਆਂ ਜਾਨਾਂ ਕਿਉਂ ਲੈ ਰਹੇ ਹੋ, ਜਿਹੜਾ ਪਹਿਲਗਾਮ ਦਾ ਹੀ ਸੀ, ਜਿਹੜਾ ਉੱਥੇ ਘੋੜਾ ਚਲਾਉਣ ਦਾ ਕੰਮ ਕਰਦਾ ਸੀ, ਉਹ ਲੋਕਾਂ ਨੂੰ ਬਚਾਉਂਦਾ ਹੋਇਆ ਸ਼ਹੀਦ ਹੋਇਆ। ਉਹਦੀਆਂ ਸਟੋਰੀਆਂ ਗੋਦੀ ਮੀਡੀਆ ਕਿਉਂ ਨਹੀਂ ਦਿਖਾ ਰਿਹਾ? ਉਹਦਾ ਧਰਮ ਕਿਉਂ ਨਹੀਂ ਦੱਸਿਆ ਜਾ ਰਿਹਾ? ਤੇ ਜਿਹੜੇ ਦਰਜਨਾਂ ਬੰਦੇ ਉਹ ਵੈਲੀ ਦੇ ਵਿੱਚੋਂ 3-4 ਕਿਲੋਮੀਟਰ ਦੂਰ ਪਹਿਲਗਾਮ ਸ਼ਹਿਰ ਤੱਕ ਉੱਥੇ ਜ਼ਖਮੀਆਂ ਨੂੰ ਤੇ ਮ੍ਰਿਤਕਾਂ ਨੂੰ ਮੋਢਿਆਂ ਤੇ ਚੁੱਕ ਚੁੱਕ ਕੇ ਲੈ ਕੇ ਆਏ ਨੇ, ਉਹਨਾਂ ਦੇ ਮੁਸਲਮ ਧਰਮ ਬਾਰੇ ਕਿਉਂ ਨਹੀਂ ਦੱਸਿਆ ਜਾ ਰਿਹਾ? ਸਵਾਲ ਵੱਡਾ ਨਹੀਂ ਹੈ? ਇੱਕ ਬੱਚਾ ਹੈ ਛੋਟਾ ਜਿਹਾ, ਜਿਹੜਾ ਉੱਥੇ ਆਪਦੇ ਮਾਪਿਓ ਨਾਲ ਸੀ। ਮੀਡੀਆ ਦੀ ਐਡੀ ਗਿਰੀ ਹੋਈ ਕਰਤੂਤ ਮੈਨੂੰ ਲੱਗੀ ਹੈ। ਆਹ ਬੱਚਾ ਉਹਨੂੰ ਪੁੱਛ ਰਹੇ ਨੇ ਵੀ ਜਿਹੜੇ ਜਦੋਂ ਉਹਨਾਂ ਨੇ ਮਾਰਿਆ, ਉਹਨਾਂ ਨੇ ਕਿਹੜਾ ਧਰਮ ਪੁੱਛਿਆ ਸੀ, ਉਹ ਧਰਮ ਬਾਰੇ ਕੀ ਪੁੱਛ ਰਹੇ ਸੀ, ਉਹਨਾਂ ਦਾ ਧਰਮ ਕਿਹੜਾ ਸੀ। ਹੁਣ ਉਹ ਨਿੱਕਾ ਜਿਹਾ ਮਾਸੂਮ ਬੱਚਾ ਜਦੋਂ ਹੁਣੇ ਹੀ ਉਹ ਧਾਰਮਿਕ ਤੌਰ ਤੇ ਇਹ ਚੀਜ਼ਾਂ, ਧਾਰਮਿਕ ਨਫ਼ਰਤ ਦੀਆਂ ਇਹ ਚੀਜ਼ਾਂ ਬਾਰੇ ਬੋਲ ਰਿਹਾ, ਉਹਦੇ ਤੋਂ ਬੁਲਾਇਆ ਜਾ ਰਿਹਾ ਹੈ, ਉਹ ਤੋਂ ਪੁੱਛਿਆ ਜਾ ਰਿਹਾ ਹੈ, ਤਾਂ ਫਿਰ ਹੁਣੇ ਤੋਂ ਉਹਦੀ ਸੋਚ ਦੇ ਅੰਦਰ ਕਿਹੜਾ ਜ਼ਹਿਰ ਭਰਿਆ ਜਾ ਰਿਹਾ? ਤੇ ਜਿਹੜੇ ਉਹੋ ਜਿਹੇ ਲੋਕ ਘੱਟ ਸਮਝ ਵਾਲੇ ਜਾਂ ਨਿਆਣਮੱਤ ਵਾਲੇ ਬੱਚੇ ਉਹ ਬੱਚੇ ਨੂੰ ਸੁਣਨਗੇ, ਤਾਂ ਫਿਰ ਨਫ਼ਰਤ ਨਹੀਂ ਫੈਲੇਗੀ? ਫਿਰ ਪਾੜਾ ਨਹੀਂ ਵਧੇਗਾ? ਫਿਰ ਇਨਸਾਨੀਅਤ ਵਾਲੀ ਗੱਲ ਕਿੱਥੇ ਰਹਿ ਗਈ? ਉਹ ਇੱਥੇ ਇੱਕ ਬਾਣਾ ਪਾਈ ਫਿਰਦਾ ਹੈ, ਗੁਰੂ ਸਾਹਿਬਾਨਾਂ ਦਾ ਸਤਿਕਾਰਯੋਗ ਬਾਣਾ ਇੱਕ ਬੰਦੇ ਨੇ ਪਾਇਆ ਹੋਇਆ। ਉਹ ਬੜਾ, ਮੈਂ ਉਹਨੂੰ ਹਮੇਸ਼ਾ ਹੀ ਵੇਖਿਆ ਬਾਣੇ ਦੇ ਵਿੱਚੋਂ ਜ਼ਹਿਰ ਫੈਲਾਉਂਦਾ। ਬਾਣੇ ਦਾ ਸਤਿਕਾਰ ਕਰਦੇ ਹਾਂ, ਬਾਣੀ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਜਦੋਂ ਗਲਤ ਬੰਦੇ ਬਾਣੇ ਦੀ ਦੁਰਵਰਤੋਂ ਕਰਦੇ ਨੇ ਤਾਂ ਫਿਰ ਗਲਤ ਲੱਗਦਾ। ਉਹਦਾ ਨਾਮ ਮੈਨੂੰ ਪ੍ਰੋਪਰ ਹੁਣ ਆ ਨਹੀਂ ਰਿਹਾ। ਉਹ ਉਹੀ ਬੰਦਾ ਜਿਹੜਾ ਕਦੇ ਮਤਲਬ ਕਿਤੇ ਜਾ ਕੇ ਤੇ ਸਨਾਤਨ, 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 ਸਨਾਤਨ ਕਰਨ ਲੱਗ ਪੈਂਦਾ, ਕਦੇ ਕਿਤੇ ਜਾ ਕੇ ਕਰਨ ਲੱਗ ਪੈਂਦਾ। ਉਹ ਪੂਰੇ ਬਾਣੇ 'ਚ ਹੈ। ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਇਹ ਹਮਲਾ ਇਨਸਾਨੀਅਤ ਤੇ ਨਹੀਂਗਾ, ਇਹ ਤਾਂ ਧਰਮ ਤੇ ਹਮਲਾ ਕੀਤਾ ਗਿਆ ਹੈ, ਇਹ ਸਨਾਤਨ ਧਰਮ ਤੇ ਹਮਲਾ। ਫਿਰ ਉਹ ਸਨਾਤਨ ਧਰਮ, ਸਨਾਤਨ ਧਰਮ ਕਰੀ ਜਾਂਦਾ। ਦੇਖੋ, ਅੱਜ ਹਿੰਦੂ ਭਾਈ ਭੈਣ ਕਿਸੇ ਤੇ ਵੀ ਹਮਲਾ ਹੋਇਆ, ਦਰਦ ਵੀ ਪੂਰਾ, ਨਿਖੇਧੀ ਵੀ ਰੱਜ ਕੇ ਕਰਦੇ ਆ। ਪਰ ਕਿਤੇ ਵੀ ਜਦੋਂ ਕੋਈ ਧਾਰਮਿਕ ਤੌਰ ਤੇ ਕਿਸੇ ਤੇ ਹਮਲਾ ਕਰਦਾ, ਤਾਂ ਉਹਦੀ ਹਰ ਵਾਰੀ ਅਸੀਂ ਨਿਖੇਧੀ ਕਰਦੇ ਹਾਂ।